ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਜੀਰਾ, ਜੀਰਾ ਫਿਰੋਜ਼ਪੁਰ ਜ਼ਿਲ੍ਹੇ ਦੀ ਤਹਿਸੀਲ ਵੀ ਹੈ। ਜਦੋਂ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦੇ ਹਾਂ ਦੋਸਤੋ, ਤਾਂ ਉਸ ਹਾਈਵੇ ਦੇ ਉੱਤੇ ਜੀਰਾ ਇਹ ਸ਼ਹਿਰ ਆਉਂਦਾ ਹੈ। ਮੋਗੇ ਵਾਲੇ ਪਾਸਿਓਂ ਵੀ ਸੜਕ ਸਿੱਧੀ ਜਿਹੜੀ ਉਹ ਜੀਰੇ ਦੇ ਵਿੱਚ ਆਉਂਦੀ ਹੈ। ਜਿਸ ਫਾਰਮ ਤੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰਾਂ ਨੂੰ ਸ਼ੌਂਕ ਬਣਿਆ ਨਸਲ ਨੀਲੀ ਰਾਵੀ ਦਾ, ਤੇ ਜਦੋਂ ਆ ਕੇ ਬਾਈ ਹੋਰਾਂ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਇੱਥੇ ਪਤਾ ਲੱਗਾ ਵੀ ਜਿੰਨੇ ਵੀ ਪਸ਼ੂ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਸਾਰੇ ਆਪਣੇ ਚੈਨਲ ਦੇ ਉੱਤੋਂ ਬਾਈ ਹੋਰਾਂ ਨੇ ਵੀਡੀਓ ਦੇ ਮਾਧਿਅਮ ਨਾਲ ਖਰੀਦੇ ਵੇ ਆ। ਸ਼ੁਰੂਆਤ 'ਚ ਹੀ ਦੱਸਦੇ ਹਾਂ ਵੀ ਇੱਕ ਇਹਨਾਂ ਨੇ ਮੱਝ ਵਿਕਾਊ ਕੀਤੀ ਹੈ। ਇਹ ਬੱਚਾ ਇਸ ਮੱਝ ਦੇ ਨਾਲ ਹੈ ਤੇ ਤਾਜੀ ਸੂਈ ਵੀ ਹੈ। ਚੰਗੇ ਦੁੱਧ ਤੋਂ ਸ਼ੁਰੂਆਤ ਹੋਈ ਹੈ, ਦੁੱਧ ਚੰਗੇ ਵਾਲੀ ਹੈ। ਬਾਕੀ ਡਿਟੇਲ ਆਪਾਂ ਵੀਰ ਤੋਂ ਪੁੱਛਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੂੰ ਮੱਝ ਜਚੂਗੀ ਉਹ ਵੀਰ ਤਸੱਲੀ ਆ ਕੇ ਕਰ ਲੂਗਾ। ਮੇਲਿਆਂ ਦੀ ਜੇਤੂ ਹੈ, ਮਤਲਬ ਇੱਕ ਦੋ ਕੰਪੀਟੀਸ਼ਨ 'ਚ ਝੋਟੀ ਗਈ ਹੈ। ਕਿਹੜੀ ਕਿਹੜੀ ਕੈਟਾਗਰੀ ਸੀ ਉਹ ਬਾਈ ਹੋਰੀ ਆਪਾਂ ਨੂੰ ਡਿਟੇਲ ਦੱਸਣਗੇ। ਸੋ ਵੈਸੇ ਤੁਸੀਂ ਨੀਲੀ ਰਾਵੀ ਦੇ ਬਾਕੀ ਸਾਰੇ ਪਸ਼ੂ ਹੋਰ ਵੀ ਜ਼ਰੂਰ ਦੇਖ ਸਕਦੇ ਹੋ, ਕਿਉਂਕਿ ਕੁਛ ਕੁ ਮੱਝਾਂ ਇਹਨਾਂ ਦੀਆਂ ਹੁਣ ਇਕੱਠੀਆਂ ਜਿਹੀਆਂ ਸੂੰਦੀਆਂ, ਜਿਹਦੇ ਕਰਕੇ ਉਹ ਝੋਟੀ ਇਹਨਾਂ ਨੇ ਵਿਕਾਊ ਕੀਤੀ ਹੈ। ਤੇ ਬਾਈ ਦੱਸਦਾ ਵੀ ਇੱਕ ਕੱਟਾ ਇਹਨਾਂ ਨੇ ਸ਼ੌਂਕੀਆ ਖਰੀਦ ਲਿਆ ਮੱਲ ਫਾਰਮ ਦੁਲਚੀਕਿਆਂ ਵਾਲੇ ਬਾਈ ਹੋਰਿਆਂ ਤੋਂ, ਸਾਹਮਣੇ ਖੜਾ। ਕਦੇ ਫੇਰ ਵੀਡੀਓ ਪੂਰੀ ਡਿਟੇਲ ਦੇ ਨਾਲ ਬਣਾਵਾਂਗੇ ਆਪਾਂ ਇਹਨਾਂ ਪਸ਼ੂਆਂ ਦੀ। ਫਿਲਹਾਲ ਆਪਾਂ ਜ਼ਿਆਦਾ ਫੋਕਸ ਰਹਿਣਾ ਜਿਹੜੀ ਝੋਟੀ ਇਹਨਾਂ ਨੇ ਵਿਕਾਊ ਕੀਤੀ ਹੈ ਉਸੇ ਤੇ। ਹੁਣ ਤੁਸੀਂ ਖਾਲੀ ਥਣ ਦੇਖ ਲਓਗੇ, ਕਿਉਂਕਿ ਹਜੇ ਪਸਮਾ 'ਚ ਨਹੀਂ, ਤੇ ਬਾਅਦ ਚ ਬਾਈ ਕਹਿੰਦਾ ਵੀ ਪਸਮਾ ਕਰਕੇ ਥਣ ਵੀ ਇਹਦੇ ਦਿਖਾਉਣੇ ਆ। ਸੋ ਉਦੋਂ ਬਾਅਦ ਚ ਬੱਚਾ ਲਾਵਾਂਗੇ। ਪਹਿਲਾਂ ਬੱਚਾ ਲਾ ਦਿੰਦੇ ਤਾਂ ਫਿਰ ਕਈ ਵਾਰ ਐਂ ਲੱਗਦਾ ਹੁੰਦਾ ਵੀ ਸ਼ਾਇਦ ਦੁੱਧ ਨਾ ਰੋਕਿਆ ਹੋਵੇ। ਆਓ ਡਿਟੇਲ ਪੁੱਛੀਏ ਤੇ ਫਿਰ ਆਪਾਂ ਇਹ ਝੋਟੀ ਜਿਹੜੀ ਤੋਰਾਂਗੇ। ਵੀਰ ਸਤਿ ਸ੍ਰੀ ਅਕਾਲ ਬਾਈ ਦੋਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸਿਓ ਬਾਈ।
ਹਰਮਿੰਦਰ ਸਿੰਘ ਜੀ।
ਠੀਕ ਹੈ ਵੀਰ, ਆਪਣਾ ਨਾਮ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਬਾਈ, ਅੱਜ ਆਪਾਂ ਇੱਕ ਝੋਟੀ ਵੇਚਣ ਲੱਗੇ ਹਾਂ। ਇਹ ਤੋਂ ਪਹਿਲਾਂ ਥੋੜੀ ਜਾਣਕਾਰੀ ਲੈਣੀ ਹੈ ਵੀ ਜਿੰਨੇ ਪਸ਼ੂ ਇੱਥੇ ਖੜੇ ਦੇਖ ਰਹੇ ਆ, ਮੋਸਟਲੀ ਆਪਣੇ ਚੈਨਲ ਦੇ ਮਾਧਿਅਮ ਨਾਲ ਹੀ ਖਰੀਦੇ ਵੇ?
ਹਾਂਜੀ, ਆਪਣੇ ਚੈਨਲ ਤੇ ਸਾਰੇ ਖਰੀਦੇ ਹੋਏ।
ਸਾਰੇ ਆਪਣੇ ਚੈਨਲ ਤੋਂ।
ਹਾਂਜੀ।
ਅੱਛਾ, ਨੀਲੀ ਰਾਵੀ ਦਾ ਸ਼ੌਂਕ ਫਿਰ ਬਣ ਗਿਆ ਬਾਈ, ਪਹਿਲਾਂ ਤੋਂ ਰੱਖਦੇ ਹੋ ਜਾਂ ਹੁਣ ਹੀ ਸ਼ੁਰੂ ਕੀਤਾ?
ਨਹੀਂ ਨਹੀਂ, ਜਦੋਂ ਦਾ ਚੈਨਲ ਆਪਣੇ ਤੋਂ ਵੇਖਣਾ ਸ਼ੁਰੂ ਕੀਤਾ ਜੀ ਉਦੋਂ ਤੋਂ ਹੀ।
ਅੱਛਾ, ਉਸ ਤੋਂ ਬਾਅਦ ਚ ਫਿਰ ਨੀਲੀ ਰਾਵੀ ਵਾਲੇ ਪਾਸੇ ਧਿਆਨ ਗਿਆ।
ਹਾਂਜੀ।
ਇਹ ਪੂਰਾ ਫਾਰਮ ਫਿਰ ਨੀਲੀ ਰਾਵੀ ਦਾ ਹੀ ਤਿਆਰ ਹੋਊਗਾ ਆਉਣ ਵਾਲੇ ਟਾਈਮ 'ਚ ਨਾ?
ਨੀਲੀ ਰਾਵੀ ਦਾ।
ਠੀਕ ਹੈ। ਅੱਛਾ ਬਾਈ, ਆਪਾਂ ਇੱਕ ਝੋਟੀ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਪੀ ਬਾਈ?
ਇਹ ਤੀਜਾ ਸੂਆ ਸੂਈ।
ਇਹ ਆਪਣੇ ਚੈਨਲ ਤੋਂ ਹੀ ਖਰੀਦੀ ਸੀ?
ਹਾਂਜੀ, ਆਪਣੇ ਚੈਨਲ।
ਕਿਹੜੇ ਪਿੰਡ ਤੋਂ ਆਈ ਹੈ?
ਇਹ ਧੰਨਾ ਸ਼ਹੀਦ ਤੋਂ ਜੀ।
ਇਹ ਵਿੱਕੀ ਬਾਈ ਦੇ ਘਰੋਂ ਆਈ?
ਹਾਂਜੀ, ਵਿੱਕੀ ਬਾਈ ਦੇ।
ਉਦੋਂ ਇਹ ਪਹਿਲਾ ਸੂਆ ਸੂਣਾ ਸੀ ਨਾ?
ਹਾਂਜੀ, ਉਦੋਂ ਪਹਿਲਾ ਸੂਆ ਸੂਣਾ।
ਠੀਕ ਹੈ। ਅੱਛਾ ਬਾਈ, ਪਹਿਲਾ ਸੂਆ ਤੁਹਾਡੇ ਕੋਲ ਆ ਕੇ ਸੂਈ, ਉਦੋਂ ਤਾਂ ਗੱਭਣ ਸੀ, ਹੈ ਨਾ?
ਹਾਂਜੀ ਸਰ, ਆਪਣੇ ਕੋਲ ਆ ਕੇ ਸੂਈ।
ਠੀਕ ਹੈ ਬਾਈ, ਕੀ ਦੁੱਧ ਦੇਗੀ ਸੀ ਪਹਿਲੇ ਸੂਏ 'ਤੇ?
ਪਹਿਲੇ ਸੂਏ 13-14 ਕਿਲੋ ਤੋਂ ਬਾਹਰ ਹੀ ਚੱਲੀ ਜੀ।
ਠੀਕ ਹੈ, ਦੂਜੇ ਸੂਏ 'ਚ?
ਦੂਜੇ ਸੂਏ 'ਚ 15-16 ਕਿਲੋ।
ਠੀਕ ਹੈ, ਐਤਕੀ ਤੀਜਾ ਸੂਆ ਸੂਈ?
ਹਾਂਜੀ, ਐਤਕੀ ਤੀਜਾ ਸੂਆ।
ਕਿੰਨੇ ਦਿਨ ਹੋ ਗਏ ਅੱਜ ਸੂਈ?
ਅੱਜ ਨੌਵਾਂ ਦਿਨ ਆ ਜੀ ਸੂਈ ਨੂੰ।
ਹੁਣ ਦੁੱਧ ਕਿੰਨਾ ਹੋਊਗਾ?
ਹੁਣ 14 ਤੋਂ 15 ਕਿਲੋ ਦੁੱਧ ਤਿਆਰ ਹੈ।
14 ਤੋਂ 15 ਕਿਲੋ ਤਿਆਰ ਹੈ ਇਸ ਟਾਈਮ।
ਹਾਂਜੀ।
ਫਿਰ ਤਾਂ ਐਤਕੀ ਹੋਰ ਸੋਹਣਾ ਦੁੱਧ ਦੇਊਗੀ ਇਹ ਆਸ ਆ।
ਹਾਂਜੀ, ਐਤਕੀ 18 ਕਿਲੋ ਦੀ ਉਮੀਦ ਕਰਦੇ ਹਾਂ ਜੀ।
18 ਕਿਲੋ ਦੀ ਉਮੀਦ ਕਰਦੇ ਹਾਂ।
ਹਾਂਜੀ।
ਅੱਛਾ, ਇਹ ਮੇਲਿਆਂ 'ਚ ਕਿਹੜਿਆਂ ਕਿਹੜਿਆਂ 'ਚ ਗਈ ਹੈ ਝੋਟੀ?
ਇਹ ਜੀ ਖੀਰਾ ਮੁਕਾਬਲਾ ਜਿੱਤੀ ਹੋਈ ਹੈ, ਚੌਥੇ ਨੰਬਰ ਤੇ ਆਈ ਹੋਈ ਹੈ ਜੀ ਜਗਰਾਵਾਂ ਤੋਂ।
ਉਦੋਂ ਵਿੱਕੀ ਹੋਰਾਂ ਨੇ ਪਾਈ ਸੀ ਰਿੰਗ 'ਚ?
ਹਾਂਜੀ, ਉਦੋਂ ਵਿੱਕੀ ਹੁਣਾਂ ਨੇ ਪਾਈ ਸੀ।
ਠੀਕ ਹੈ, ਤੁਸੀਂ ਕਿਸੇ ਮੇਲੇ 'ਚ ਲਗਾਏ ਇਹਨੂੰ?
ਹਾਂਜੀ, ਇਸ ਵਾਰ ਚੜਿੱਕ ਮੇਲੇ ਡਰਾਈ ਕੰਪੀਟੀਸ਼ਨ 'ਚ ਪਾਈ ਸੀ, ਉਦੋਂ 8ਵੇਂ ਨੰਬਰ ਤੇ ਆਈ।
ਅੱਛਾ, ਉੱਥੇ 8ਵੀਂ ਪੋਜੀਸ਼ਨ ਇਹਦੀ ਸੀਗੀ।
ਹਾਂਜੀ, ਹਾਂਜੀ।
ਦੁੱਧ ਲੰਬਾ ਟਾਈਮ ਪਿਆ ਗਈ ਸੀ ਬਾਈ?
ਹਾਂਜੀ, ਦੁੱਧ ਲੰਮਾ ਟਾਈਮ ਪਿਆ ਜੀ।
ਅੱਛਾ, ਐਤਕੀ ਇਹਨੇ ਬੱਚਾ ਬਹੁਤ ਸੋਹਣਾ ਦਿੱਤਾ ਹੈ, ਇਹ ਕਿਹੜੇ ਮਾਲੀ ਦਾ ਬੱਚਾ?
ਇਹ 3 ਨੰਬਰ ਮਾਲੀ ਦਾ, ਇਹ ਦੁਲਚੀ ਗੇਮ।
ਜਿਹੜਾ ਸੋਨਮਾ ਬਾਈ ਮੇਜਰ ਹੋਰਾਂ ਕੋਲ ਮੱਲ ਫਾਰਮ ਦੇ ਵਿੱਚ 3 ਨੰਬਰ ਝੋਟਾ, ਡਾਇਰੈਕਟ ਕ੍ਰਾਸ ਕਰਾਈ ਸੀ ਮੈਂ।
3 ਨੰਬਰ, ਹਾਂਜੀ। ਡਾਇਰੈਕਟ ਕ੍ਰਾਸ ਜੀ, ਹਾਂਜੀ।
ਅੱਛਾ, ਰੇਟ ਕੀ ਰੱਖਦੇ ਹੋ ਝੋਟੀ ਦਾ ਬਾਈ ਵੇਚਣ ਵਾਲਾ?
ਇਹਦਾ ਜੀ ਆਪਾਂ 2.10 ਮੁੱਲ ਕਰਦੇ ਹਾਂ।
2,10,000 ਰੁਪਏ ਡਿਮਾਂਡ ਹੈ। ਠੀਕ ਹੈ। ਸੋ ਦੋਸਤੋ, ਦੁੱਧ ਬੜਾ ਸੋਹਣਾ ਝੋਟੀ ਨੇ ਦਿੱਤਾ ਪਹਿਲੇ ਸੂਏ 'ਚ ਵੀ ਤੇ ਦੂਜੇ ਸੂਏ 'ਚ ਵੀ। ਇਸ ਵਾਰ ਤੀਜਾ ਸੂਆ ਹੈ ਤੇ ਬਾਈ ਕਹਿੰਦਾ ਵੀ 9 ਦਿਨਾਂ ਦੀ ਸੂਈ ਥੱਲੇ 14 ਕਿਲੋ ਤੋਂ ਬਾਹਰ 15 ਕਿਲੋ ਵਾਂਗੂ ਦੁੱਧ ਹੈ। ਢਾਂਚਾ ਬੜਾ ਸੋਹਣਾ ਦੱਸੋ ਤੇ ਹਵਾਨਾ ਇਹ ਪੱਕੇ ਹਵਾਨੇ 'ਚ ਹੀ ਹੈ ਤੇ ਸ਼ਾਮ ਦੇ ਟਾਈਮ ਜਾਣੀ 4 ਤੋਂ ਬਾਅਦ ਦਾ ਟਾਈਮ ਹੈ ਜਦੋਂ ਮੈਂ ਵੀਡੀਓ ਬਣਾ ਰਿਹਾ। ਤੋਰ ਕੇ ਤੁਹਾਨੂੰ ਦਿਖਾਊਂਗਾ ਤੇ ਪਸਮਾ ਵੀ ਵੀਡੀਓ ਦੇ ਵਿੱਚ ਕਰਾਂਗੇ। ਲੰਬਾਈ ਬਹੁਤ ਹੈ, ਢਾਂਚੇ ਦੀ ਬਣਾਵਟ ਚੰਗੀ ਹੈ ਦੋਸਤੋ, ਸਿੰਗ ਬਿਲਕੁਲ ਗੋਲ ਛੋਟਾ ਸਿੰਗ ਹੈ, ਅੱਖਾਂ ਨੀਲੀ ਰਾਵੀ ਵਾਲੀਆਂ। ਬਾਕੀ ਇੱਕ ਮੁਕਾਬਲਾ ਖੀਰੀ ਕੈਟਾਗਰੀ ਤੇ ਦੂਜਾ ਮੁਕਾਬਲਾ ਜਿਹੜਾ ਇਹਨੇ ਜਿੱਤਿਆ ਦੋਸਤੋ ਡਰਾਈ ਕੈਟਾਗਰੀ ਦੇ ਵਿੱਚ 8ਵੇਂ ਨੰਬਰ ਤੇ ਰਹੀ। 10 ਪਸ਼ੂ ਜਿਹੜੇ ਉਹ ਰਿੰਗ ਦੇ ਵਿੱਚ ਜਿਹੜੇ ਉਹ ਚੁਣੇ ਜਾਂਦੇ, ਉਹਨਾਂ ਚੋਂ ਇਹਦੀ ਪੋਜੀਸ਼ਨ 8ਵੀਂ ਸੀਗੀ। ਜਿਹੜਾ ਐਤਕੀ ਬੱਚਾ ਦਿੱਤਾ ਉਹ ਕੱਟਾ ਤੇ ਇਹ ਮੱਲ ਫਾਰਮ ਵਾਲੇ ਮੇਜਰ ਬਾਈ ਹੋਰੀ ਜਿਹੜੇ ਉਹਨਾਂ ਕੋਲ ਝੋਟਾ ਹੈ 3 ਨੰਬਰ, ਉਹਦਾ ਬੱਚਾ ਡਾਇਰੈਕਟ ਕ੍ਰਾਸ ਦਾ, ਬਹੁਤ ਸੋਹਣਾ ਬੱਚਾ ਪੂਰੀ ਮਾਰਕਿੰਗ ਦੇ ਨਾਲ ਇਹਨੇ ਦਿੱਤਾ। ਸੋ ਆਪਾਂ ਤੋਰ ਕੇ ਝੋਟੀ ਦਿਖਾਉਣੇ, ਖੋਲੋ ਬਈ। ਸੋ ਜਿਹਨੂੰ ਪਸੰਦ ਆਵੇ 2,10,000 ਡਿਮਾਂਡ ਹੈ। ਰੇਟ ਵੀਡੀਓ 'ਚ ਇਸ ਕਰਕੇ ਕੀਤਾ ਜਾਂਦਾ ਵੀ ਤੁਹਾਨੂੰ ਆਈਡੀਆ ਮਿਲ ਜੇ ਤੇ ਨਾਲ ਇਹ ਵੀ ਬੇਨਤੀ ਹੁੰਦੀ ਹੈ ਵੀ ਆ ਕੇ ਗੱਲਬਾਤ ਕਰਿਆ ਕਰੋ, ਕਿਉਂਕਿ ਬਹੁਤ ਫਰਕ ਪੈਂਦਾ ਜਦੋਂ ਆ ਕੇ ਕਿਸੇ ਵੀਰ ਕੋਲ ਖੜਦੇ ਆ, ਉਹਦੇ ਨਾਲ ਗੱਲਾਂ ਬਾਤਾਂ ਕਰਦੇ ਆ, ਫਿਰ ਸੌਦੇ ਹੋ ਜਾਂਦੇ ਆ। ਪਹਿਲੇ ਸੂਏ ਵੀ ਸੋਹਣੀ ਰਕਮ ਬਾਈ ਹੋਰਾਂ ਨੇ ਇਨਵੈਸਟ ਕੀਤੀ ਸੀ ਇਸ ਝੋਟੀ ਤੇ, ਤੇ ਉਸ ਹਿਸਾਬ ਤੇ ਬਾਈ ਹੋਰੀ ਦੱਸਦੇ ਵੀ ਦੁੱਧ ਵੀ ਇਹਨੇ ਸੋਹਣਾ ਦਿੱਤਾ। ਇਸ ਫਾਰਮ ਦੀ ਇਹ ਇਹਨਾਂ ਦੀ ਦੁੱਧ ਵਾਲੇ ਪੱਖ ਤੋਂ ਇਹ ਵੀ ਝੋਟੀਆਂ ਚੋਂ ਚੰਗੀ ਝੋਟੀ ਰਹੀ, ਹਾਲਾਂਕਿ ਇੱਕ ਮੱਝ ਹੋਰ ਆ ਜਿਹਨੇ ਬਹੁਤ ਚੰਗਾ ਦੁੱਧ ਬਾਈ ਹੋਰਾਂ ਕੋਲ ਦਿੱਤਾ। ਸੋ ਝੋਟੀ ਵਿਕਾਊ ਆ ਦੋਸਤੋ, ਜਿਹਨੂੰ ਪਸੰਦ ਆਵੇ ਤਾਂ ਸੰਪਰਕ ਕਰਿਓ। ਤੁਰਦੀ ਦਾ ਹਵਾਨਾ ਤੁਸੀਂ ਫੇਰ ਦੇਖ ਲਓ, ਆਪਾਂ ਇੱਕ ਗੇੜਾ ਹੋਰ ਕਢਵਾ ਦਿਆਂਗੇ ਬਾਈ, ਇੱਥੋਂ ਹੀ ਫੇਰ ਮੋੜ ਲਿਓ ਇੱਕ ਵਾਰ। ਸੋ ਹਵਾਨਾ ਇਦਾਂ ਦਾ ਰੁੱਖ ਆ ਦੋਸਤੋ ਇਹਦਾ, ਹਵਾਨੇ ਦਾ। ਦੁੱਧ ਬੜਾ ਚੰਗਾ, ਉਹ ਤੁਸੀਂ ਚੋ ਕੇ ਲੈ ਲਓਗੇ ਜਿਹਨੇ ਖਰੀਦਣੀ ਆ, ਕਿਉਂਕਿ ਸੂਈ ਸਵਾਈ ਝੋਟੀ ਹੈ, ਕੋਈ ਡਰ ਨਹੀਂ। ਸੌਦਾ ਕਰੋਗੇ ਉਦੋਂ ਬਾਅਦ ਚ ਭਾਵੇਂ 2 ਟਾਈਮ 3 ਟਾਈਮ ਚੋ ਲਿਓ, ਉਹ ਜਦੋਂ ਤੁਹਾਡੀ ਤਸੱਲੀ ਹੋ ਜਾਂਦੀ ਹੈ ਫੇਰ ਭਾਵੇਂ ਆਪਦੇ ਘਰੇ ਲੈ ਕੇ ਜਾਇਓ। ਢਾਂਚਾ ਬਹੁਤ ਸੋਹਣਾ, ਬਾਕੀ ਸ਼ੌਂਕ ਤੁਹਾਡਾ ਮੇਲਿਆਂ ਵਾਲਾ ਵੀ ਪੂਰਾ ਕਰ ਦੂਗੀ। ਗਰਮੀ 'ਚ ਸੂਈ ਹੈ, 14-15 ਕਿਲੋ ਦੁੱਧ ਤੇ ਹੈ, ਆਸ ਬਾਈ ਹੋਰੀ 18 ਦੀ ਕਰਦੇ ਆ, ਤੇ ਜੇ ਤੁਸੀਂ 18 ਕਿਲੋ ਦੁੱਧ ਇਹਦਾ ਗਰਮੀ 'ਚ ਚੋ ਲੈਂਦੇ ਆ ਤੇ ਸਿਆਲਾਂ 'ਚ ਹੋਰ ਮਨ ਖੁਸ਼ ਕਰੂਗੀ ਤੁਹਾਡਾ। ਬਾਕੀ ਜਿਹਨੇ ਪੈਸੇ ਲਾਉਣੇ ਆ ਉਹ ਵੀਰ ਆ ਕੇ ਜ਼ਰੂਰ ਦੇਖੂਗਾ। ਲੰਬਾਈ ਲੰਬੂਈ ਬਹੁਤ ਸੋਹਣੀ ਹੈ ਦੋਸਤੋ, ਬਣਾਵਟ ਢਾਂਚੇ ਦੀ ਚੰਗੀ ਹੈ, ਚੌੜੇ ਖੁੱਲੇ ਉੱਤੋਂ ਪੁੜੇ ਇਹਦੇ ਦਿਸਦੇ ਆ। ਬੱਚਾ ਇਸ ਵਾਰ ਬਹੁਤ ਸੋਹਣਾ ਨਾਲ ਮੇਲ ਕਾਫ ਹੈ, ਕਰਮ ਵਾਲੀ ਇਸੇ ਤਰ੍ਹਾਂ ਦੀਆਂ ਕੱਟੀਆਂ ਦੇਵੇ ਤਾਂ ਰੰਗ ਭਾਗ ਲਾ ਦੂਗੀ ਜਿਹੜੇ ਘਰੇ ਜਾਊਗੀ। ਉਹ ਬੱਚਾ ਫੇਰ ਦੇਖੋ ਬੰਨ੍ਹ ਦੇ ਬਾਈ, ਇਹ ਦੱਸੋ ਬੱਚਾ ਇਸ ਝੋਟੀ ਦੇ ਨਾਲ। ਸੋ ਆਪਾਂ ਸੋ ਦੋਸਤੋ, ਪਸਮਾ ਕਰਕੇ ਵੀ ਆਪਾਂ ਝੋਟੀ ਤੁਹਾਨੂੰ ਤੋਰ ਕੇ ਦਿਖਾਉਣੀ ਹੈ। ਮੈਂ ਪਹਿਲਾਂ ਦੱਸਿਆ ਵੀ ਖਾਲੀ ਥਣ ਪਹਿਲਾਂ ਦਿਖਾਉਣੇ ਆ। ਤੇ ਇੱਕ ਕੱਟਾ ਇਹਨਾਂ ਨੇ ਖਰੀਦਿਆ, ਥੋੜੀ ਜਾਣਕਾਰੀ ਵੀਰ ਤੋਂ ਆਪਾਂ ਓਨੇ ਟਾਈਮ 'ਚ ਲੈ ਲੈਂਦੇ ਆ ਜਿੰਨੇ ਟਾਈਮ 'ਚ ਮੱਝ ਪਸਮਾ ਕਰੂਗੀ। ਸੋ ਇਹ ਮੱਝ ਜਿਹੜੀ ਹੈ ਦੋਸਤੋ, ਇਹ ਲਵਦੀਪ ਬਾਈ ਕੋਲੋਂ ਆਈ ਹੈ ਰੋਡੇ ਪਿੰਡ ਦੇ ਵਿੱਚੋਂ। ਸੋ ਇਹ ਕੱਟਾ ਦੋਸਤੋ ਇਹਨਾਂ ਨੇ ਖਰੀਦਿਆ। ਇਹ ਬਾਈ ਮੱਲ ਫਾਰਮ ਤੋਂ ਹੀ ਲਿਆਂਦਾ ਹੈ?
ਹਾਂਜੀ, ਮੱਲ ਫਾਰਮ ਦੇ ਵਿੱਚ ਲਿਆਂਦਾ।
ਇਹ ਕਿਹੜੇ ਸਾਹਨ ਦਾ ਬੱਚਾ ਹੈ?
ਇਹ 1 ਨੰਬਰ ਸਾਹਨ ਦਾ ਬੱਚਾ ਜੀ।
1 ਨੰਬਰ ਦਾ।
ਹਾਂਜੀ।
ਠੀਕ ਹੈ, ਤੇ ਕਿਹੜੀ ਮੱਝ ਦਾ ਉਹਨਾਂ ਦੀ?
ਇਹ ਉਹਨਾਂ ਦੀ ਮੱਝ ਦਾ, ਬਿੱਲੋ ਮੱਝ ਦਾ ਬੱਚਾ ਜੀ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ, 1 ਨੰਬਰ ਬੁੱਲ ਆ ਜਿਹੜਾ ਉਹਦਾ ਤੇ ਬਿੱਲੋ ਮੱਝ ਦਾ ਬੱਚਾ ਬਾਈ ਹੋਰਾਂ ਨੇ ਖਰੀਦਿਆ। ਤੋਰ ਦੇ ਅੱਗੇ ਨੂੰ ਬਾਈ, ਚੰਗਾ ਝੋਟਾ ਤਿਆਰ ਹੋਣਾ ਹੈ। ਇਹਨਾਂ ਵੀਰਾਂ ਕੋਲ ਇਹ ਸ਼ੌਂਕ ਨਾਲ ਰੱਖ ਲਿਆ ਫਾਰਮ ਦੇ ਵਿੱਚ, ਉਹ ਬਾਕੀ ਵੈਸੇ ਦਿਖਾ ਰਹੇ ਆ ਤੁਹਾਨੂੰ। ਇਹਦੀ ਉਮਰ ਕਿੰਨੀ ਕੁ ਹੋ ਗਈ ਬਾਈ ਇਸ ਟਾਈਮ?
ਇਹਦੀ 10 ਮਹੀਨੇ ਉਮਰ ਹੈ ਜੀ।
10 ਮਹੀਨੇ ਉਮਰ ਹੈ।
ਹਾਂਜੀ।
ਠੀਕ ਹੈ।
ਇਹਦਾ ਹੱਥ ਵੀਡੀਓ ਬੰਦ ਕਰਕੇ ਸੰਗਲ ਪਾਇਆ, ਖੁੱਲ੍ਹਾ ਹੀ ਹੁੰਦਾ।
ਸੋ ਖੁੱਲਾ ਹੀ ਰਹਿੰਦਾ ਇਹ?
ਹਾਂਜੀ। ਹਾਂਜੀ, ਇਹ ਖੁੱਲ੍ਹਾ ਹੀ ਰਹਿੰਦਾ ਜੀ।
ਬਹੁਤ ਠੰਡਾ ਹੈ,
ਠੀਕ ਹੈ।
ਇਹ
ਜਿਹੜੀ ਮੱਝ ਪਾਣੀ ਪੀਣ ਜਾਵੇ ਰੇਕ ਨਾਲ ਚਲਾ ਜਾਂਦਾ ਉੱਧਰ ਨੂੰ।
ਅੱਛਾ
ਆਹ ਦੇਖੋ ਜੀ।
ਅੱਛਾ, ਐਂ ਰਹਿੰਦਾ ਇਹ।
ਹਾਂਜੀ।
ਠੀਕ ਹੈ।
ਇਹ ਵੀਡੀਓ ਕਰਕੇ ਵੀ ਮੱਝ ਨਾ ਕੋਈ ਖਰਾਬ ਕਰੇ, ਉਹਦੇ ਕਰਕੇ ਇਹਨੂੰ ਬੰਨ੍ਹਦੇ ਆ, ਨਹੀਂ ਤਾਂ ਉਵੇਂ ਇਹ ਸਾਰੀ ਦਿਹਾੜੀ ਖੁੱਲ੍ਹਾ ਰਹਿੰਦਾ ਜੀ।
ਅੱਛਾ, ਠੀਕ ਹੈ।
ਹਾਂਜੀ।
ਕਿਤੇ ਭੱਜਿਆ ਤੁਰ ਕੇ।
ਕੀ ਨਾਂ ਰੱਖਤਾ ਇਹਦਾ ਫਿਰ ਕਿ ਹਜੇ ਹਜੇ ਰੱਖਣਾ?
ਨਹੀਂ, ਨਾਮ ਨਹੀਂ ਰੱਖਿਆ। ਹਾਂਜੀ, ਨਹੀਂ ਹਾਂਜੀ, ਰੱਖਾਂਗੇ ਅੱਗੇ।
ਠੀਕ। ਅੱਛਾ, ਠੀਕ ਹੈ। ਸੋ ਦੋਸਤੋ, ਹਜੇ ਇਹ ਸ਼ੌਂਕੀਆ ਛੱਡਿਆ ਹੋਇਆ ਪਸ਼ੂਆਂ ਦੇ ਵਿੱਚ, ਝੋਟਾ ਸੋਹਣਾ ਤਿਆਰ ਹੋਊਗਾ।
ਹਾਂਜੀ।
ਮੱਝ ਜਿਹੜੀ ਉਹ ਬਾਈ ਪਸਮਾ ਰਿਹਾ ਤੇ ਆਪਾਂ ਤੁਹਾਨੂੰ ਪਸਮਾ ਤੋਂ ਬਾਅਦ ਚ ਤੋਰ ਕੇ ਵੀ ਦਿਖਾ ਦਿਆਂਗੇ ਤੇ ਥਣ ਵੀ ਤੁਹਾਨੂੰ ਦਿਖਾ ਦਿੰਦੇ ਆ ਕਿੱਦਾਂ ਦੇ ਇਹ ਕੱਢਦੀ ਹੈ। ਹਾਲਾਂਕਿ ਬੜੇ ਚੰਗੇ ਦੁੱਧ ਵਾਲੀ ਆ, ਉਹ ਤੁਸੀਂ ਦੁੱਧ ਚੋ ਕੇ ਲੈ ਲਓਗੇ ਇਹਦਾ। ਧਾਰਾਂ ਵੀ ਦੋਸਤੋ ਬਾਈ ਕਹਿੰਦਾ ਵੀ ਮਾਰ ਹੀ ਦਿਆਂਗੇ ਆਪਾਂ। ਪਸਮਾ ਜਿਹੜਾ ਉਹ ਲਗਭਗ ਝੋਟੀ ਨੇ ਕਰ ਲਿਆ। ਸੋ ਧਾਰ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਉੱਤੋਂ ਦੀ ਦਿਖਾ ਦਿੰਦੇ ਹਾਂ। ਪਿਛਲੇ ਥਣ, ਅਗਲੇ ਵੀ ਫੜ ਲਈ ਬਾਈ ਦੋਨੇ। ਇਹ ਅਗਲੇ ਥਣਾਂ ਚੋਂ ਧਾਰਾਂ ਹੈ। ਬਸ ਕਰ ਬਾਈ, ਇਹਨੂੰ ਮਾੜਾ ਜਿਹਾ ਤੋਰ ਦਈਏ ਪਸਮਾ ਤੋਂ ਬਾਅਦ ਚੋਂ ਤੋਰ ਦੇ।
ਹਾਂਜੀ।
ਸੋ ਦੋਸਤੋ, ਤੋਰ ਕੇ ਦਿਖਾ ਦਿੰਦੇ ਤੁਹਾਨੂੰ। ਸੋ ਫੇਰ ਤੋਰ ਦਿੰਦੇ ਹਾਂ ਦੋਸਤੋ ਹੁਣ ਪਸਮਾ ਦੇ ਵਿੱਚ ਥਣ ਕਿੱਦਾਂ ਦੇ ਲੱਗਦੇ ਆ, ਹਵਾਨੇ 'ਚ ਕੁਛ ਜੋਸ਼ ਪਾ ਜੂਗੀ। ਬਾਕੀ ਦੁੱਧ ਜਿਹੜਾ ਉਹ ਤੁਹਾਨੂੰ ਤਿਆਰ ਇਹਦਾ ਮਿਲ ਜਾਣਾ। ਇਹ ਇਹਨੇ ਪਸਮਾ ਦੇ ਵਿੱਚ ਹੁਣ ਥਣ ਜਿਹੜਾ ਉਹ ਕੱਢਿਆ। ਇਸ ਸਾਈਡ ਤੋਂ ਵੀ ਤੁਸੀਂ ਇਹਦੇ ਥਣਾਂ ਦਾ ਪਸਮਾ ਦੇਖ ਸਕਦੇ ਹੋ। ਬਸ ਥੋੜੀ ਅੱਗੋਂ ਤੋਰ ਕੇ ਮੋੜ ਦੇ ਬਾਈ, ਬਸ ਘੁਮਾ ਲਿਆ ਵਾਪਸ। ਸੋ ਇਹ ਮੱਝ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ ਸੀ ਤੇ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਜਿਹੜੇ ਤੇ ਤੁਸੀਂ ਕਾਲ ਕਰਨੀ ਹੈ। ਪਸ਼ੂ ਆ ਕੇ ਦੇਖਣਾ ਤੁਹਾਡਾ ਹੱਕ। ਧੰਨਵਾਦ ਵੀਡੀਓ ਦੇਖਣ ਵਾਸਤੇ।